ਨਾ ਨਾ, ਬੈਠਣ ਦਾ ਕਾਹਨੂੰ, ਫਿਰ ਠੀਕ ਨਹੀਂ ਹੋਣਾ ਜੀ। ਬੈਠੇ ਰਹੋ ਜਿਹੜੇ ਹੁੰਦੇ ਜੀ ਨਹੀਂ। ਜੇਦਾਰ ਜੀ।
ਕਰਾਓ ਮਿੱਠਾ ਮੂੰਹ।
ਨਹੀਂ ਨਹੀਂ, ਐ ਨਹੀਂ।
ਮਾਨ ਤੇਰੀ ਸੋਚ ਤੇ ਓਏ ਸੋਨਾ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ।
ਪੈਣੀ ਹੈ ਜਗ੍ਹਾ ਜਿਹੜੇ ਜਗ੍ਹਾ ਧੁੱਪ ਪੈਣੀ ਹੈ।
ਨਹੀਂ, ਚਲ ਠੀਕ ਹੈ, ਠੀਕ ਹੈ, ਸਹੀ ਹੈ ਜੀ।
ਮੈਂ ਇੱਕ ਬਹੁਤ ਗੰਭੀਰ ਮਸਲੇ ਦੇ ਉੱਤੇ ਗੱਲ ਕਰਨਾ ਚਾਹੁੰਦਾ ਹਾਂ, ਜਿਹਦੇ ਉੱਤੇ ਕੋਈ ਵੀ ਪਾਰਟੀ ਗੱਲ ਨਹੀਂ ਕਰ ਰਹੀ। ਉਹ ਇਹ ਹੈ ਕਿ ਬੀਬੀਆਂ ਦੀ ਰੱਖਿਆ, ਉਹਨਾਂ ਦੀ ਸੰਭਾਲ, ਆਪਾਂ ਨੂੰ ਜੋ ਮਰਜ਼ੀ ਹੋ ਜੇ, ਉਹਨਾਂ ਦੀ ਰੱਖਿਆ ਕਰਨੀ, ਹਿਫਾਜ਼ਤ ਕਰਨੀ ਬਹੁਤ ਜ਼ਰੂਰੀ ਹੈ। ਜੇ ਕਿਸੇ ਦੀ ਵੀ ਸ਼ਾਦੀ ਹੋ ਜੇ, ਉਸ ਨੂੰ ਆਪਣੇ ਘਰ ਵਾਲਿਆਂ ਨੂੰ ਛੱਡਣਾ ਨਹੀਂ ਚਾਹੀਦਾ। ਇਹ ਬੀਬੀਆਂ ਦੇ ਉੱਤੇ ਜ਼ਬਰ ਹੁੰਦਾ ਹੈ। ਤੇ ਸਾਡੇ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਹੈਗੇ ਹੈ ਨਰਿੰਦਰ ਮੋਦੀ, ਉਹ ਸ਼ਾਦੀਸ਼ੁਦਾ ਹੈਗੇ ਹੈ, ਪਰ ਉਹਨਾਂ ਨੇ ਆਪਣੇ ਧਰਮ ਪਤਨੀ ਨੂੰ ਕਦੇ ਨਾਲ ਨਹੀਂ ਰੱਖਿਆ। ਇਹ ਜ਼ਬਰ ਹੈ ਤੇ ਨੈਸ਼ਨਲ ਵਿਮਨਸ ਕਮਿਸ਼ਨ ਇਹਦਾ ਨੋਟਿਸ ਲਵੇ ਤੇ ਮੋਦੀ ਸਾਹਿਬ ਦੇ ਘਰ ਵਾਲਿਆਂ ਨੂੰ ਉਹਨਾਂ ਦੇ ਘਰ ਰੇਸ ਕੋਰਸ ਰੋਡ ਦਿੱਲੀ ਦੇ ਵਿੱਚ ਵਸਾਵੇ।
ਪੰਜਾਬ ਨੂੰ ਤਾਂ ਉਹਨੇ ਡੋਬਤਾ ਜੀ। ਪਹਿਲਾਂ ਸਿੱਖਾਂ ਨੂੰ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਤੀ, ਉਹ ਯਾਤਰਾ ਕਰਕੇ ਕੀ ਕਰਨਗੇ? ਪਹਿਲਾਂ ਕਿੱਥੇ ਗਏ ਸੀ?
ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਕਹਿ ਰਿਹਾ ਕਿ ਇਸ ਵਾਰ 400 ਤੋਂ ਪਾਰ ਹੋ ਜਾਏਗਾ।
ਹਾਂਜੀ।
ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਹੈ ਕਿ ਇਸ ਵਾਰ 400 ਤੋਂ ਪਾਰ ਹੋ ਜਾਏਗਾ, ਮੋਦੀ ਕਹਿ ਰਿਹਾ। ਬੀਜੇਪੀ 400 ਤੋਂ ਪਾਰ ਹੋ ਜਾਏਗੀ ਇਸ ਵਾਰ। ਕਿਵੇਂ ਦੇਖਦੇ ਹੋ ਤੁਸੀਂ?
ਮੁਸ਼ਕਲ ਹੈ। ਜਿਹੜੇ ਯੂਪੀ ਦੇ ਵਿੱਚ ਇਲੈਕਸ਼ਨਸ ਹੋਏ ਹੈ, ਉੱਥੇ ਕਿਸਾਨ ਤੇ ਕਿਸਾਨ ਮਜ਼ਦੂਰ ਹੈ, ਉਹਨਾਂ ਨੇ ਸਾਰੀਆਂ ਸੀਟਾਂ ਦੇ ਉੱਤੇ ਬੀਜੇਪੀ ਨੂੰ ਫੇਲ ਕਰ ਦਿੱਤਾ। ਤੇ ਜੇ ਯੂਪੀ ਦੇ ਵਿੱਚ ਪੂਰੀਆਂ ਸੀਟਾਂ ਕੋਈ ਪਾਰਟੀ ਨਾ ਲੈ ਕੇ ਜਾਏ, ਤਾਂ ਫਿਰ ਇੰਡੀਆ ਦੇ ਉੱਤੇ ਰਾਜ ਨਹੀਂ ਉਹ ਕਰ ਸਕਦੀ ਹੈਗੀ। ਤੇ ਮੋਦੀ ਸਾਹਿਬ ਜਿੰਨਾ ਚਿਰ ਬੀਬੀਆਂ ਦੀ ਹਿਫਾਜ਼ਤ ਨਹੀਂ ਕਰਦੇ, ਓਨਾ ਚਿਰ ਉਹਨਾਂ ਨੂੰ ਸਫਲਤਾ ਨਹੀਂ ਮਿਲੂਗੀ।
ਆਮ ਆਦਮੀ ਪਾਰਟੀ ਨੇ ਇਸ ਵਾਰ ਕੈਬਨਿਟ ਮੰਤਰੀ ਤੁਹਾਡੇ ਮੁਕਾਬਲੇ ਖੜਾ ਕਰਤਾ, ਕਿਵੇਂ ਦੇਖਦੇ ਹੋ?
ਉਹ ਬੇਸ਼ੱਕ ਤੁਸੀਂ ਆ ਜਾਓ ਜਾਂ ਮੋਦੀ ਆ ਜਾਏ, ਮੈਨੂੰ ਕੀ ਫਰਕ ਪੈਂਦਾ, ਮੈਂ ਤਾਂ ਲੜਨਾ ਹੈ ਕਿ ਨਹੀਂ? ਤੁਸੀਂ ਫੋਟੋਗ੍ਰਾਫੀ ਕਰਨੀ ਹੈ, ਤੁਸੀਂ ਜਰਨਲਿਜ਼ਮ ਕਰਨੀ ਹੈ, ਮੈਂ ਕਹਿੰਦਾ ਕਿ ਆਹ ਪਹਾੜ ਆ ਗਿਆ ਤੁਹਾਡੇ ਖਿਲਾਫ, ਤੁਸੀਂ ਕੀ ਫਿਰ ਪਿੱਛੇ ਹਟ ਜਾਓਗੇ?
ਇਹਨੂੰ ਕਿਵੇਂ ਦੇਖਦੇ ਹੋ? ਹਰ ਹਰ ਲੀਡਰ ਪਾਰਟੀਆਂ ਛੱਡ ਛੱਡ ਕੇ ਇੱਕ ਦੂਜਿਆਂ 'ਚ ਸ਼ਾਮਲ ਹੋ ਰਹੇ ਨੇ, ਕਿਵੇਂ ਦੇਖ ਰਹੇ ਹੋ ਇਸ ਨੂੰ?
ਇਹ ਸਾਰੀ ਜਿਹੜੀ ਗੰਦਗੀ ਹੈ ਨਾ ਪਾਰਟੀਆਂ ਦੀ, ਇਹ ਬੀਜੇਪੀ ਤੇ ਆਰਐਸਐਸ ਦੇ ਵਿੱਚ ਜਾ ਰਹੀ ਹੈ। ਹੁਣ ਇਹ ਸਾਰੀਆਂ ਪਾਰਟੀਆਂ ਨੇ ਗੰਦਗੀ ਆਪਣੀ ਕੱਢਤੀ ਹੈ।
ਮੰਨ ਲਓ ਲੋਕ ਸਭਾ ਹਲਕੇ ਦੇ ਵਿੱਚ ਤੁਹਾਨੂੰ ਫਤਵਾ ਮਿਲ ਜਾਂਦਾ ਹੈ, ਅੱਗੇ ਐਨਡੀਏ ਦਾ ਹਿੱਸਾ ਬਣੋਗੇ ਜਾਂ ਇੰਡੀਆ ਦਾ ਹਿੱਸਾ ਬਣੋਗੇ?
ਮੈਂ ਸਮਝਿਆ ਨਹੀਂ।
ਅਗਰ ਤੁਹਾਨੂੰ ਫਤਵਾ ਮਿਲਦਾ ਹੈ ਸੰਗਰੂਰ ਹਲਕੇ ਤੋਂ, ਤਾਂ ਅੱਗੇ ਜਾ ਕੇ ਇੰਡੀਆ ਦਾ ਹਿੱਸਾ ਬਣੋਗੇ ਜਾਂ ਐਨਡੀਏ ਦਾ ਹਿੱਸਾ ਬਣੋਗੇ?
ਹਾਂ, ਇਹ ਵੇਖਾਂਗੇ ਅੱਗੇ ਜਾ ਕੇ ਕਿਹਦਾ ਹਿੱਸਾ ਬਣਦੇ ਆ, ਸ਼ਾਇਦ ਉਹਨਾਂ ਨੂੰ ਸਾਡਾ ਹਿੱਸਾ ਬਣਨਾ ਪਵੇ।